ਕਿ ਪੱਤਰਕਾਰੀ ਜਿਹੜੀ ਹੈ ਇਹ ਹੈ ਕੀ ਚੀਜ਼ ਹੈ। ਪੱਤਰ ਦੇ ਉੱਪਰ ਜਿਹਨੂੰ ਅਸੀਂ ਇੱਕ ਕਾਗਜ਼ ਵੀ ਕਹਿ ਲੈਂਦੇ ਹਾਂ, ਕੁਛ ਵੀ ਹੈ, ਉਸ ਦੇ ਉੱਪਰ ਉਹ ਚੀਜ਼ਾਂ ਉਕੇਰ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਉਣੀਆਂ ਕਿ ਜਿਹੜੀਆਂ ਲੋਕਾਂ ਦੀ ਸੋਚ ਸਮਝ ਤੋਂ ਪਰੇ ਹੈ, ਅਸਲ ਹਕੀਕਤ ਕੀ ਹੈ, ਇੱਕ ਪੱਤਰਕਾਰ ਉਹ ਲੋਕਾਂ ਨੂੰ ਦਿਖਾਉਂਦਾ ਹੈ।
ਕਾਗਜ਼। ਹੂੰ।
ਇੱਕ ਬੜਾ ਵੱਡਾ ਜ਼ਿੰਮੇਵਾਰੀ ਵਾਲਾ ਪੇਸ਼ਾ ਹੈ ਔਰ ਇਹਦੇ ਵਿੱਚ ਬੰਦਾ ਕੋਈ ਵੀ ਐਸਾ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਕਿਤੇ ਵੀ ਸੱਚ ਨੂੰ ਦਬਾ ਕੇ ਝੂਠ ਨੂੰ ਉਘਾੜ ਜਾਵੇ। ਇੱਥੇ ਤੇ ਹਮੇਸ਼ਾ ਸੱਚ ਹੀ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਕ ਜ਼ਿੰਮੇਵਾਰੀ ਹੈ ਤੁਹਾਡੇ ਉੱਪਰ। ਉਹ ਲੋਕ ਜਿਨ੍ਹਾਂ ਦਾ ਨਾ ਕੋਈ ਸਰਕਾਰ ਏ, ਨਾ ਕੋਈ ਦਰਬਾਰ ਏ, ਨਾ ਕੋਈ ਸਿਫਾਰਿਸ਼, ਨਾ ਕਿਤੇ ਉਹ ਪਹੁੰਚ ਸਕਦੇ, ਨਾ ਕਿਤੇ ਉਹ ਬੋਲ ਸਕਦੇ, ਨਾ ਆਪਣੀ ਆਵਾਜ਼ ਉੱਚੀ ਕਰ ਸਕਦੇ, ਉਹਨਾਂ ਲੋਕਾਂ ਦੀ ਆਵਾਜ਼ ਇੱਕ ਪੱਤਰਕਾਰ ਹੁੰਦਾ ਹੈ।
ਹੂੰ। ਜੀ।
ਉਸ ਪੱਤਰਕਾਰ ਨੇ ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰੇ ਦਰਬਾਰੇ ਗੂੰਜਣਾ ਹੁੰਦਾ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਉਹ ਮਨਫੀ ਹੁੰਦੀਆਂ ਜਾ ਰਹੀਆਂ। ਪੁਰਾਣੀ ਪੱਤਰਕਾਰੀ ਤਾਂ ਔਖੀ ਵੀ ਬਹੁਤ ਸੀ।
ਹੂੰ।
ਉਹਨਾਂ ਸਮਿਆਂ ਦੇ ਦੌਰਾਨ ਹੱਥਾਂ ਦੇ ਨਾਲ ਲਿਖਣਾ, ਲਿਖ ਕੇ ਫਿਰ ਉਹਨੂੰ ਆਪ ਜਾ ਕੇ ਉੱਥੇ ਫੜਾ ਕੇ ਆਉਣਾ ਅਖਬਾਰਾਂ ਦੇ ਦਫ਼ਤਰਾਂ ਦੇ ਵਿੱਚ। ਉਦੋਂ ਆਹ ਚੈਨਲ ਨਹੀਂ ਸੀ ਹੁੰਦੇ।
ਚੈਨਲ ਨਹੀਂ ਸੀ ਹੁੰਦੇ, ਸਿਰਫ ਅਖਬਾਰਾਂ ਹੀ ਹੁੰਦੀਆਂ ਸਨ।
ਫਿਰ ਫੋਟੋ ਖਿੱਚਣੀ, ਕੋਈ ਸਮਾਂ ਫੈਕਸ ਨੇ ਵੀ ਕੰਮ ਕੀਤਾ, ਉਹ ਫੈਕਸ ਦੇ ਵਿੱਚ ਵੀ ਚਲਿਆ ਜਾਂਦਾ ਹੁੰਦਾ ਸੀ, ਪਰ ਫੋਟੋ ਤੇ ਭੇਜਣੀ ਪੈਂਦੀ ਹੁੰਦੀ ਸੀਗੀ।
ਜੀ।
ਫਿਰ ਹੌਲੀ ਹੌਲੀ ਸਾਧਨ ਜਿਹੜੇ ਆ ਉਹ ਆਉਂਦੇ ਗਏ, ਨਹੀਂ ਤਾਂ ਮੀਂਹ ਜਾਵੇ ਹਨੇਰੀ ਜਾਵੇ, ਇੱਕ ਪੱਤਰਕਾਰ ਜਿਹੜਾ ਆ ਉਹ ਔਖਾ ਹੋ ਕੇ ਬੱਸੇ ਜਾਵੇ, ਸਾਈਕਲ 'ਤੇ ਜਾਵੇ, ਸਕੂਟਰ 'ਤੇ ਜਾਵੇ, ਉਹ ਉਸ ਅਖਬਾਰ ਦੇ ਉਸ ਅਦਾਰੇ ਦੇ ਦਫ਼ਤਰ ਦੇ ਵਿੱਚ ਜਾ ਕੇ ਜਿਹਦੇ ਨਾਲ ਉਹ ਜੁੜਿਆ ਹੁੰਦਾ ਸੀ, ਉੱਥੇ ਜਾ ਕੇ ਖੁਦ ਕੋਲ ਬੈਠ ਕੇ ਆਪਣੀ ਬਕਾਇਦਾ ਜਿਹੜੀ ਆ ਖਬਰ ਲਿਖਵਾ ਕੇ, ਕੰਪੋਜ਼ ਕਰਵਾ ਕੇ ਔਰ ਬਕਾਇਦਾ ਉਹਦੇ ਵਿੱਚੋਂ ਗਲਤੀਆਂ ਕੱਢ ਕੇ ਸਾਰਾ ਕੁਝ ਦੱਸ ਕੇ ਉਹਨੂੰ ਫਿਰ ਫੋਟੋ ਸੈੱਟ ਕਰਵਾ ਕੇ ਫਿਰ ਵਾਪਸ ਪਰਤਦਾ ਹੁੰਦਾ ਸੀ।
ਉਸ ਸਮੇਂ ਜ਼ਿੰਮੇਵਾਰੀ ਵੱਡੀ ਹੁੰਦੀ ਸੀ, ਹਾਲਾਂਕਿ ਹੁਣ ਵੀ ਹੈ।
ਵੱਡੀ ਹੁੰਦੀ ਸੀ। ਦੇਖੋ, ਜ਼ਿੰਮੇਵਾਰੀ ਉਹੀ ਹੈ ਜੋ ਪਹਿਲਾ ਕੰਮ ਸੀ ਪੱਤਰਕਾਰ ਦਾ, ਅੱਜ ਵੀ ਉਹੀ ਹੈ।
ਹਾਂ, ਉਹੀ ਹੈ। ਹੂੰ, ਨਿਭਾਉਣ ਦੇ ਵਿੱਚ ਫ਼ਰਕ ਆ ਗਿਆ।
ਨਿਭਾਉਣ ਦੇ ਵਿੱਚ ਫਰਕ ਆ ਗਿਆ, ਬੰਦਿਆਂ ਬੰਦਿਆਂ ਦੇ ਵਿੱਚ ਫਰਕ ਆ ਗਿਆ।
ਜੀ। ਜੀ।
ਉਦੋਂ ਕੀ ਹੁੰਦਾ ਸੀ ਕਿ ਕੋਈ 10-15 ਪਿੰਡਾਂ ਦੇ ਵਿੱਚ ਇੱਕ ਪੱਤਰਕਾਰ ਹੁੰਦਾ ਸੀ, ਕਿ 10-15 ਪਿੰਡ ਆ, ਇੱਕ ਪੱਤਰਕਾਰ ਹੋਣਾ, ਉਹਨੇ ਵਿਚਾਰੇ ਨੇ ਸਾਰੇ ਪਿੰਡਾਂ ਦੇ ਵਿੱਚ ਘੁੰਮਣਾ ਤੇ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਉਹ ਫਲਾਣੇ ਦਾ ਮੁੰਡਾ ਜਾਂ ਫਲਾਣੇ ਦਾ ਘਰ ਵਾਲਾ ਜਾਂ ਉਹ ਯਾਰ ਉਹ ਫਲਾਣਾ ਪੱਤਰਕਾਰ ਆ, ਉਹਨੂੰ ਆਪਣੇ ਪ੍ਰੋਗਰਾਮਾਂ 'ਤੇ ਸੱਦੋ, ਉਹਨੂੰ ਆਪਣੀ ਗੱਲ ਦੱਸੋ ਜਾਂ ਉਹ ਤੋਂ ਕੋਈ ਗੱਲ ਪੁੱਛੋ।
ਜੀ। ਹੂੰ। ਹੂੰ।
ਉਹ ਸਮਝਦੇ ਹੁੰਦੇ ਸੀ ਕਿ ਜਿਹੜਾ ਪੱਤਰਕਾਰ ਹੈ ਨਾ, ਇਹ ਸਾਨੂੰ ਬਿਲਕੁਲ ਸਹੀ ਜਾਣਕਾਰੀ ਦਊ, ਇਹ ਤੋਂ ਜਿਹੜੀ ਗੱਲ ਆਪਾਂ ਪੁੱਛ ਲੈਣੀ ਆ ਉਹ ਪੱਥਰ ਤੇ ਲੀਕ ਹੋਣੀ ਆ।
ਸਹੀ ਜਾਣਕਾਰੀ ਦਊਗਾ। ਹੂੰ।
ਔਰ ਉਹ ਲੋਕ ਉਹਦਾ ਇੱਜ਼ਤ ਮਾਣ ਇਸੇ ਕਰਕੇ ਕਰਦੇ ਹੁੰਦੇ ਸੀ। ਹੁਣ ਡਾਕੀਏ ਨੂੰ ਲੋਕੀ ਰੋਕ ਰੋਕ ਕੇ ਚਾਹਾਂ ਕਿਉਂ ਪਿਲਾਉਂਦੇ ਹੁੰਦੇ ਸੀ? ਕਿਉਂਕਿ ਡਾਕੀਆ ਉਹਨਾਂ ਦੇ ਸੁੱਖ ਸੁਨੇਹੇ ਲੈ ਕੇ ਆਉਂਦਾ ਹੁੰਦਾ ਸੀ ਤੇ ਉਹਨਾਂ ਦੇ ਸੁੱਖ ਸੁਨੇਹੇ ਪਹੁੰਚਾਉਂਦਾ ਵੀ ਹੁੰਦਾ ਸੀ।
ਲੈ ਕੇ ਆਉਂਦਾ ਸੀ।
ਇਸੇ ਤਰ੍ਹਾਂ ਹੀ ਇੱਕ ਪੱਤਰਕਾਰ ਜਿਹੜਾ ਹੈ ਉਹ ਲੋਕਾਂ ਦੇ ਦੁੱਖ ਸੁੱਖ ਅਖਬਾਰਾਂ ਦੇ ਵਿੱਚ ਛਾਪਿਆ ਕਰਦਾ ਸੀ ਤੇ ਉਹਨਾਂ ਦੇ ਹੱਕ ਪੱਖ ਦੀਆਂ ਗੱਲਾਂ ਜਿਹੜੀਆਂ ਉਹ ਅੱਗੇ ਸਰਕਾਰੀ ਦਰਬਾਰੇ ਲੈ ਕੇ ਜਾਂਦਾ ਹੁੰਦਾ ਸੀ।
ਹੂੰ। ਹੂੰ।
ਹੁਣ ਉਹਦੇ ਕਦਰ ਸਾਰਾ 15 ਪਿੰਡਾਂ ਦਾ ਜਿੰਨਾ ਵੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਜਿੰਨਾ ਵੀ ਲਾਣਾ ਹੁੰਦਾ ਸੀ, ਸਾਰਾ ਕਰਦਾ ਹੁੰਦਾ ਸੀ। ਅੱਜ ਹਾਲਾਤ ਕੀ ਹੈ? ਅੱਜ ਹਾਲਾਤ ਇਹ ਹੈ ਕਿ ਉਹਨਾਂ 15 ਪਿੰਡਾਂ ਦੇ ਵਿੱਚ 1500 ਪੱਤਰਕਾਰ ਆ।
ਹੂੰ ਹੈ।
ਹੁਣ ਕਿਹਦੀ ਕਿਹਦੀ ਲੋਕ ਇੱਜ਼ਤ ਕਰਨ?
ਬਿਲਕੁਲ।
ਹੁਣ ਇੱਥੇ ਬਹੁਤਾਤ ਹੋ ਗਈ, ਇੱਥੇ ਕੁਆਂਟੀਟੀ ਜਿਹੜੀ ਹੈ ਨਾ, ਮਿਕਦਾਰ ਔਰ ਜਿਹੜੀ ਇਹ ਗਿਣਤੀਆਂ ਮਿਣਤੀਆਂ ਉਹ ਜ਼ਿਆਦਾ ਵੱਧ ਗਈਆਂ।
ਵੱਧ ਚੁੱਕੀਆਂ ਨੇ।
ਹੁਣ ਜਦੋਂ ਤੁਸੀਂ ਇਹ ਦੇਖਿਓ ਵੀ ਕਿਸੇ ਵੀ ਚੀਜ਼ ਦੀ ਜਦੋਂ ਗਿਣਤੀ ਵੱਧਦੀ ਹੈ, ਉਹਦੀ ਗੁਣਵੱਤਾ ਘਟ ਜਾਂਦੀ ਹੈ।
ਹੂੰ।
ਹੁਣ ਸਾਡੀ ਇੱਥੇ ਪੱਤਰਕਾਰੀ ਦੇ ਵਿੱਚੋਂ ਗੁਣਵੱਤਾ ਖਤਮ ਹੋ ਗਈ। ਹੁਣ ਉਹ ਗੁਣ ਜਿਹੜਾ ਆ ਉਹ ਮਨਫੀ ਹੋ ਗਿਆ। ਹੁਣ ਜੋ ਜ਼ਿੰਮੇਵਾਰੀਆਂ ਉਹ ਮਨਫੀ ਹੋ ਗਈਆਂ। ਕੋਈ ਕਿਸੇ ਸਮੇਂ ਪੱਤਰਕਾਰਾਂ ਦੀ ਟੌਰ ਹੁੰਦੀ ਸੀ, ਪੱਤਰਕਾਰਾਂ ਤੋਂ ਲੋਕ ਡਰਦੇ ਹੁੰਦੇ ਸੀ, ਚਾਹੇ ਉਹ ਸਰਕਾਰੀ ਦਰਬਾਰੇ ਕੋਈ ਮਹਿਕਮਾ ਹੋਵੇ ਜਾਂ ਪੁਲਿਸ ਮਹਿਕਮਾ ਹੋਵੇ, ਕੋਈ ਵੀ ਹੋਵੇ, ਪੱਤਰਕਾਰਾਂ ਦੀ ਇੱਜ਼ਤ ਹੁੰਦੀ ਸੀ।
ਹੁੰਦੀ ਸੀ।
ਅੱਜ ਕੱਲ੍ਹ ਪੱਤਰਕਾਰ ਖੜ੍ਹੇ ਖੜ੍ਹੇ ਮੁੜੇ ਆਉਂਦੇ ਆ।
ਹੂੰ।
ਅੱਜ ਕੱਲ੍ਹ ਉਹਨਾਂ ਨੂੰ ਕੋਈ ਅੰਦਰ ਨਹੀਂ ਵਾੜਦਾ, ਉਹ ਅੰਦਰ ਜਾ ਵੀ ਨਹੀਂ ਸਕਦੇ।
ਜੀ। ਬਿਲਕੁਲ।
ਹੁਣ ਦੇਖੋ ਇਹ ਹੋਇਆ ਕਿਉਂ ਆ? ਇਸ ਕਰਕੇ ਇੱਕ ਤੇ ਸਾਡੀ ਬਹੁਤਾਤ ਬਹੁਤ ਹੋ ਗਈ, ਹਰ ਇੱਕ ਬੰਦਾ ਪੱਤਰਕਾਰ ਬਣ ਗਿਆ, ਚਾਹੇ ਉਹਨੂੰ ਉਹਦੇ ਗੁਣ ਪਤਾ ਹੋਣ, ਉਹਦੀਆਂ ਜ਼ਿੰਮੇਵਾਰੀਆਂ ਪਤਾ ਹੋਣ, ਉਹਦੀਆਂ ਡਿਊਟੀਆਂ ਐਂਡ ਰਿਸਪੌਂਸਿਬਿਲਟੀਜ਼ ਜੋ ਹੁੰਦੀਆਂ ਉਹਨਾਂ ਨੂੰ ਪਤਾ ਹੋਵੇ ਤੇ ਜਾਂ ਨਾ ਪਤਾ ਹੋਵੇ, ਪਰ ਫਿਰ ਵੀ ਉਹ ਪੱਤਰਕਾਰ ਹੈ।
ਜੀ। ਹੂੰ। ਹੂੰ। ਹੂੰ।
ਆਪਣੀਆਂ ਗੱਡੀਆਂ ਦੇ, ਸਕੂਟਰਾਂ ਦੇ, ਮੋਟਰਸਾਈਕਲਾਂ ਦੇ ਉੱਪਰ ਪ੍ਰੈਸ ਲਿਖਾਉਣ ਦਾ ਜਿਹੜਾ ਸ਼ੌਂਕ ਆ, ਚਾਅ ਆ ਜਿਹੜਾ ਲੋਕਾਂ ਨੂੰ, ਉਹ ਲੋਕਾਂ ਨੂੰ ਅੱਜ ਪੱਤਰਕਾਰ ਬਣਾਈ ਬੈਠਾ ਹੈ।
ਹੂੰ। ਅੱਛਾ ਜੋਗੀ ਜੀ, ਹੁਣ ਬਹੁਤ ਸਾਰੇ ਲੋਕ ਆਪਣੀ ਗੱਡੀਆਂ ਦੇ ਉੱਤੇ, ਆਪਣੇ ਵਾਹਨਾਂ ਦੇ ਉੱਤੇ ਪ੍ਰੈਸ ਲਿਖਾਉਂਦੇ ਨੇ, ਮੀਡੀਆ ਲਿਖਾਉਂਦੇ ਨੇ, ਐਡੀਟਰ ਇਨ ਚੀਫ, ਜੋ ਜੋ ਵੀ ਉਹਨਾਂ ਦਾ ਅਹੁਦਾ ਹੁੰਦਾ ਉਹ ਲਿਖਵਾਉਂਦੇ ਨੇ। ਕਹਿੰਦੇ ਨੇ ਕਿ ਇਹ ਕਾਨੂੰਨੀ ਤੌਰ 'ਤੇ ਲੀਗਲ ਨਹੀਂ ਹੈ।
ਇਹ ਗਲਤ ਹੈ। ਕਾਨੂੰਨੀ ਤੌਰ 'ਤੇ ਜਿਹੜੀਆਂ ਚੀਜ਼ਾਂ ਇੱਥੇ ਹੁੰਦੀਆਂ ਉਹ ਤਾਂ ਹੋ ਹੀ ਨਹੀਂ ਰਹੀਆਂ, ਜਿੰਨੀਆਂ ਗੈਰ ਕਾਨੂੰਨੀ ਚੀਜ਼ਾਂ। ਹੁਣ ਜੇਕਰ ਤੁਸੀਂ ਗੱਲ ਕਰੋ ਕਾਨੂੰਨ ਦੀ, ਬਹੁਤ ਸਾਰੇ ਲੋਕਾਂ ਨੇ ਆਪਣੀਆਂ ਪ੍ਰਾਈਵੇਟ ਗੱਡੀਆਂ ਦੇ ਉੱਪਰ ਪੁਲਿਸ, Army, ਡਾਕਟਰ, ਕਈ ਕੁਛ ਲਿਖਾਇਆ ਹੁੰਦਾ, ਠੀਕ ਹੈ ਨਾ।
ਹੂੰ। VIP। ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਕੀ ਇਹ ਲਿਖਾ ਸਕਦੇ ਆ ਆਪਣੀਆਂ ਪ੍ਰਾਈਵੇਟ ਗੱਡੀਆਂ ਦੇ ਉੱਪਰ ਆ?
ਹੂੰ।
ਕੀ ਇਹ ਲਿਖਾ ਸਕਦੇ ਆ? ਇਹ ਲਿਖਾ ਨਹੀਂ ਸਕਦੇ, ਪਰ ਲਿਖਾਈ ਫਿਰਦੇ ਆ।
ਅੱਛਾ।
ਹੁਣ ਉਹ ਪੁੱਛੇ ਕੌਣ ਉਹਨਾਂ ਨੂੰ ਅੱਗੇ ਰੋਕ ਕੇ?
ਹੂੰ।
ਜਿਸ ਗੱਡੀ ਦੇ ਉੱਪਰ ਪ੍ਰੈਸ ਲਿਖਿਆ ਹੁੰਦਾ ਉਹਦੇ ਕੋਲੋਂ ਤਾਂ ਪੁਲਿਸ ਵਾਲੇ ਪਿੱਛੇ ਹਟ ਜਾਂਦੇ, ਉਹ ਵੀ ਆਪਣੀ ਜ਼ਿੰਮੇਵਾਰੀ ਤੋਂ ਪਰੇ ਹੋ ਗਏ।
ਜੀ। ਹੂੰ।
ਨਹੀਂ ਤਾਂ ਰੋਕੋ ਉਹਨੂੰ।
ਲੋਕ ਲਿਖਵਾਉਂਦੇ ਵੀ ਤਾਂ ਹੀ ਹੈ ਜ਼ਿਆਦਾਤਰ।
ਹਾਂ, ਇਹ ਇਸੇ ਕਰਕੇ ਕਿ ਤੁਸੀਂ ਆਪਣੀਆਂ ਗੱਡੀਆਂ ਜਿੱਦਾਂ ਮਰਜ਼ੀ ਲਈ ਫਿਰੋ, ਖੋਰੇ ਇਹ ਤੁਹਾਨੂੰ ਢਿੱਲ ਮਿਲ ਜਾਂਦੀ।
ਹੂੰ।
ਇੱਕ ਗੱਲ ਹੋਰ ਵੀ ਦੇਖਿਓ, ਸਾਡੇ ਪੱਤਰਕਾਰ ਭਰਾ ਜਿਹੜੇ ਹੈਗੇ ਆ, ਬਹੁਤੇ ਆਪਾਂ ਦੇਖੇ ਆ, ਸਾਰੇ ਨਹੀਂ, ਰੂਲਸ ਦੀ ਅਸੀਂ ਪਰਵਾਹ ਨਹੀਂ ਕਰਦੇ। ਅਸੀਂ ਇਹ ਕਹਿ ਦਿੰਦੇ ਹਾਂ ਕਿ ਸਾਨੂੰ ਜੇਕਰ ਸਾਡੇ ਅਦਾਰੇ ਨੇ ਸਾਡਾ ਕਾਰਡ ਜੇਬ ਦੇ ਵਿੱਚ ਪਾ ਦਿੱਤਾ ਤੇ ਖੌਰੇ ਅਸੀਂ ਰੂਲ ਤੋੜਨ ਦੇ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਅਸੀਂ ਲਾਇਸੈਂਸ ਦੀ ਥਾਂ ਕਾਰਡ ਦਿਖਾ ਦਿੰਦੇ ਹਾਂ।
ਹਾਂ, ਅਸੀਂ ਦਿਖਾਉਂਦੇ ਹਾਂ।
ਜੀ। ਹੂੰ।
ਔਰ ਦੂਸਰਾ, ਅਸੀਂ ਲਾਲ ਬੱਤੀ ਦੀ ਪਰਵਾਹ ਨਹੀਂ ਕਰਦੇ, ਅਸੀਂ ਕਦੇ ਹੈਲਮਟ ਨਹੀਂ ਪਾਇਆ, ਅਸੀਂ ਕਦੇ ਸੀਟ ਬੈਲਟ ਨਹੀਂ ਲਾਈ, ਅਸੀਂ ਕਦੇ ਕੀ ਗੱਲ ਪਾਈ।
ਹੂੰ।
ਜਿਹੜਾ ਹੈਲਮਟ ਆ ਉਹ ਪੁਲਿਸ ਨੂੰ ਦਿਖਾਉਣ ਦੇ ਵਾਸਤੇ ਹੁੰਦਾ।
ਹੂੰ।
ਤੁਹਾਨੂੰ ਜੇ ਪੱਤਰਕਾਰੀ ਦਾ ਕਾਰਡ ਮਿਲ ਗਿਆ ਤਾਂ ਕੀ ਗੱਲ ਤੁਹਾਡੇ ਸਿਰ ਤੇ ਸੱਟ ਨਹੀਂ ਲੱਗ ਸਕਦੀ?
ਹੂੰ।
ਤੁਸੀਂ ਸੀਟ ਬੈਲਟ ਨਹੀਂ ਲਾਈ ਤਾਂ ਇਹਦਾ ਫਾਇਦਾ ਪੁਲਿਸ ਵਾਲੇ ਨੂੰ ਹੈ ਜਾਂ ਤੁਹਾਨੂੰ ਆ?
ਇਹਨਾਂ ਚੀਜ਼ਾਂ ਦੇ ਕਰਕੇ ਹੀ ਸਾਡਾ ਇੱਜ਼ਤ ਮਾਣ ਜਿਹੜਾ ਹੈ, ਪੱਤਰਕਾਰਤਾ ਦਾ ਜੋ ਮਿਆਰ ਹੈ, ਉਹ ਡਿੱਗਿਆ ਹੈ। ਸਾਨੂੰ ਇਹਨੂੰ ਉੱਪਰ ਚੱਕਣ ਦੀ ਲੋੜ ਹੈ। ਪੱਤਰਕਾਰੀ ਇਹ ਨਹੀਂ ਹੈ ਕਿ ਤੁਸੀਂ ਸੀਟ ਬੈਲਟ ਨਹੀਂ ਲਾਉਂਦੇ, ਤੁਸੀਂ ਹੈਲਮਟ ਨਹੀਂ ਪਾਉਂਦੇ ਤੇ ਇਹ ਪੱਤਰਕਾਰੀ ਹੈ।
ਹੂੰ।
ਪੱਤਰਕਾਰੀ ਤਾਂ ਉਹ ਹੈ ਕਿ ਜਿਹੜੀ ਚੀਜ਼ ਲੋਕਾਂ ਨੂੰ ਚਾਹੀਦੀ ਹੈ ਉਹ ਖੋਜ ਕਰੋ। ਔਰ ਇੱਕ ਰਿਸਰਚਰ ਵੀ ਹੁੰਦਾ ਹੈ ਪੱਤਰਕਾਰ ਜਿਹੜਾ ਹੈ, ਉਹ ਚੀਜ਼ ਨੂੰ ਜਾਵੇ, ਉਹਦੀਆਂ ਅੱਖਾਂ ਜਿਹੜੀਆਂ ਪ੍ਰਮਾਤਮਾ ਨੇ ਦਿੱਤੀਆਂ ਹੋਈਆਂ ਪੱਤਰਕਾਰ ਦੀਆਂ, ਉਹ ਬਾਕੀਆਂ ਦੀਆਂ ਅੱਖਾਂ ਦੇ ਨਾਲ ਦੀਆਂ ਨਹੀਂ ਆ।
ਹੂੰ।
ਉਹ ਲੋਕਾਂ ਨੇ ਹੋਰ ਪਾਸੇ, ਪੱਤਰਕਾਰ ਨੇ ਹੋਰ ਪਾਸੇ ਦੇਖਣਾ, ਲੋਕਾਂ ਦੇ ਲਾਹੇ ਦੀ ਗੱਲ ਲੱਭ ਕੇ ਲਿਆ ਕੇ ਔਰ ਜਿਹੜੀ ਸਰਕਾਰ ਵੀ ਅੱਖੋਂ ਪਰੋਖੇ ਕਰਦੀ ਹੋਵੇ, ਲਿਆ ਕੇ ਲੋਕਾਂ ਦੇ ਸਾਹਮਣੇ ਰੱਖ ਦੇਣੀ, ਇਹ ਪੱਤਰਕਾਰੀ ਹੈ।
ਹੋਰ ਪਾਸੇ ਦੇਖਣਾ। ਹੂੰ।
ਕਿਸੇ ਦੀ ਗੱਲ ਦੇ ਉੱਪਰ ਪਰਦਾ ਪਾ ਦੇਣਾ, ਮਿੱਟੀ ਪਾ ਦੇਣੀ ਕੁਝ ਕੁ ਪੈਸੇ ਲੈ ਕੇ, ਇਹ ਪੱਤਰਕਾਰੀ ਥੋੜ੍ਹਾ।
ਹੂੰ।
ਪੱਤਰਕਾਰੀ ਦੇ ਜਿਹੜੇ ਗੁਣ ਆ ਉਹ ਪੱਤਰਕਾਰਾਂ ਦੇ ਵਿੱਚ ਘਟਦੇ ਜਾ ਰਹੇ, ਇਸੇ ਕਰਕੇ ਸਾਡੀ ਗੁਣਵੱਤਾ ਘਟ ਗਈ ਹੈ ਔਰ ਨਾਲ ਦੀ ਨਾਲ ਸਾਡਾ ਇੱਜ਼ਤ ਮਾਣ ਵੀ ਘਟਿਆ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.